ਇਹ 3 ਮਹੀਨੇ ਪਹਿਲਾਂ ਮੇਰੀ ਅੱਖ ਦੀ ਨਿਗਾਹ ਚਲੀ ਗਈ ਸੀ। ਇੱਕ ਅੱਖ ਬਿਲਕੁਲ ਬਲਾਈਂਡ ਸੀ, ਦੂਜੀ ਦੀ ਨਿਗਾਹ ਹੈਗੀ।
ਕਿਹੜੀ ਅੱਖ?
ਮੇਰੀ ਖੱਬੀ ਅੱਖ ਬਲਾਈਂਡ ਸੀ ਬਿਲਕੁਲ, ਬਿਲਕੁਲ ਬਲਾਈਂਡ ਸੀ, ਕੁਝ ਵੀ ਨਹੀਂ ਨਜ਼ਰ ਆਉਂਦਾ।
ਬਿਲਕੁਲ ਬਲਾਈਂਡ, ਕੁਝ ਵੀ ਨਹੀਂ ਸੀ ਨਜ਼ਰ ਆਉਂਦਾ। ਹੋਇਆ ਕਿਵੇਂ?
ਇਹ ਮਤਲਬ ਪਹਿਲਾਂ ਮੇਰਾ ਲਗਾਤਾਰ ਸਿਰ ਦੁਖਦਾ ਰਿਹਾ 10 ਦੀ ਸਿਰ ਉਹ ਨੀਚੇ ਤੋਂ ਨਸ ਤੋਂ ਦਰਦ ਕਰਦਾ ਸੀ ਉੱਪਰ ਤੱਕ।
ਕਿੱਥੋਂ ਦਰਦ ਕਰਦਾ ਸੀ ਸਿਰ?
ਹਾਂਜੀ,
ਫਿਰ ਡਾਕਟਰ ਕੀ ਕਹਿੰਦੇ ਸੀ ਵੀ ਗਈ ਕਿਉਂ?
ਬਸ ਡਾਕਟਰਾਂ ਦੀ ਸਮਝ ਨਹੀਂ ਆਇਆ ਵੀ ਕੀ ਗਈ ਨਿਗਾਹ।
ਇੱਕ ਵਿਚਾਰੇ ਦੀ ਤਾਂ ਅੱਖ ਬਿਲਕੁਲ ਡੈਡ ਹੀ ਹੋ ਗਈ ਸੀ, ਇੱਕ 'ਚ 25-30% ਰਹਿ ਗਈ ਸੀ।
ਵੀ 20 ਮਿੰਟਾਂ 'ਚ ਫਰਕ ਜ਼ਰੂਰ ਪੈਂਦਾ, ਤੁਸੀਂ ਵੀ 20 ਮਿੰਟ ਦੇਖ ਕੇ ਹੀ ਆਏ ਹੋਵੋਗੇ ਤੇ ਫਰਕ ਪਿਆ 20 ਮਿੰਟਾਂ 'ਚ?
ਹਾਂਜੀ ਹਾਂਜੀ ਹਾਂਜੀ, ਫਰਕ ਪਿਆ। ਪਹਿਲਾਂ ਇਸ ਅੱਖ ਤੋਂ ਮੈਨੂੰ ਖੱਬੀ ਅੱਖ ਤੋਂ ਮਾੜਾ ਜਿਹਾ ਅੱਖਰ ਨਹੀਂ ਦਿਖਦਾ ਸੀ, ਹੁਣ ਅੱਖਰ ਜਿਹਾ ਦਿਖਣ ਲੱਗ ਗਿਆ ਜੀ।
ਦਿਖਣ ਲੱਗ ਗਿਆ।
ਹਾਂਜੀ,
ਕਿੰਨੇ ਟਾਈਮ 'ਚ ਤੁਹਾਡੀ ਦਵਾਈ ਪਾਉਣ ਤੋਂ ਬਾਅਦ
ਮਤਲਬ ਦਵਾਈ ਪਾਉਣ ਤੋਂ ਬਾਅਦ ਉਸ ਟਾਈਮ ਦਿਖਣ ਲੱਗਿਆ ਮੈਨੂੰ।
ਕਿੰਨਾ ਕੁ ਟਾਈਮ ਲੱਗਿਆ ਹੋਊਗਾ?
ਦਵਾਈ ਪਾਉਣ 'ਚ 20 ਮਿੰਟ ਲੱਗੇ ਜੀ।
20 ਮਿੰਟ ਲੱਗੇ।
ਹਾਂਜੀ,
20 ਮਿੰਟ ਵਾਲਾ ਮੈਂ ਹਮੇਸ਼ਾ ਤੁਹਾਡੇ ਕੋਲ ਪੁੱਛਦਾ ਕਿ ਨੁਸਖਾ ਤੁਹਾਡੇ ਕੋਲ ਆਇਆ ਕਿੱਥੋਂ, ਕਿਵੇਂ ਨੁਸਖਾ ਬਣਾਇਆ? ਸਾਰੇ ਲੋਕ ਸਾਰੀ ਦੁਨੀਆ 'ਚੋਂ ਧੱਕੇ ਧੌਲੇ ਖਾ ਕੇ, ਬੜੇ ਤਸੱਲੀ ਨਾਲ ਧੱਕੇ ਖਾ ਕੇ ਤੁਹਾਡੇ ਕੋਲ ਪਹੁੰਚਦੇ ਨੇ।
ਇਹਨਾਂ ਨੇ ਬਹੁਤ ਦਵਾਈਆਂ ਵੀ ਖਾਧੀਆਂ ਜੀ ਅਸੀਂ। ਫਿਰ ਡਾਕਟਰ ਕਹਿਣ ਲੱਗੇ ਮਾਈਗ੍ਰੇਨ ਦੀ ਵੀ ਪ੍ਰੋਬਲਮ ਆ, ਫਿਰ ਉਹ ਵੀ ਦਵਾਈ ਖਾਧੀ ਜੀ। ਮਤਲਬ ਕਿ ਸਾਨੂੰ ਕਿਤੋਂ ਫਰਕ ਨਹੀਂ ਪਿਆ ਜੀ। ਇਹ ਤਾਂ ਬਸ ਕਹਿੰਦੇ ਸੀ ਕਿ ਮੈਨੂੰ ਤਾਂ ਵੀ ਲੱਗਦਾ ਨਹੀਂ ਵੀ ਮੇਰੀਆਂ ਅੱਖਾਂ ਹੁਣ ਠੀਕ ਹੋ ਜਾਣਗੀਆਂ, ਇਹ ਪਤਾ ਨਹੀਂ ਮੈਂ ਠੀਕ ਹੋਊਂਗਾ ਪਤਾ ਨਹੀਂ।
ਇਸ ਵੇਲੇ ਕਿੱਥੇ ਤੱਕ ਨਿਗਾਹ ਜਾ ਰਹੀ ਹੈ ਹੁਣ?
ਇਸ ਵੇਲੇ ਨਿਗਾਹ ਤਾਂ ਮੇਰੀ ਬਾਹਰ ਤੱਕ ਜਾ ਰਹੀ ਜੀ।
ਹੁਣ ਮਤਲਬ ਬਾਹਰ ਤੱਕ, ਸ਼ੀਸ਼ਿਆਂ ਤੋਂ ਪਾਰ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ,
ਤੇ ਪੈਸੇ ਕਿੰਨੇ ਲਏ ਨੇ ਤੁਹਾਡੇ ਕੋਲ?
ਪੈਸੇ ਕੋਈ ਨਹੀਂ ਲਏ, ਫ੍ਰੀ ਦਵਾਈ ਦਿੱਤੀ ਜੀ।
ਕੋਈ ਪੈਸਾ ਨਹੀਂ ਲਿਆ।
ਨਾ ਜੀ।
ਫਰੀਡਮ ਫਾਈਟਰ ਦੇ ਪਰਿਵਾਰਾਂ ਦਾ ਬਿਲਕੁਲ ਇਲਾਜ ਫ੍ਰੀ ਕਰਦੇ ਹਾਂ। ਦੇਸ਼ ਦੇ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦਾ, ਕਿਸਾਨਾਂ ਦੇ ਸ਼ਹੀਦ ਹੋਏ ਪਰਿਵਾਰਾਂ ਦਾ। 84 ਦੇ ਵਿੱਚ ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਜਿਹੜਾ ਵੀ ਕਿਸੇ ਨੂੰ ਆਪਣਿਆਂ ਨੂੰ ਸ਼ਹੀਦ ਮੰਨਦਾ, ਉਹਨਾਂ ਦਾ ਇਲਾਜ ਆਪਾਂ ਬਿਲਕੁਲ ਫ੍ਰੀ ਕਰਦੇ ਹਾਂ।
ਠੀਕ ਹੈ, ਠੀਕ ਹੈ। ਕਿ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਹੱਲ ਤੁਸੀਂ ਲਗਭਗ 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 ਕਰ ਲੈਂਦੇ ਹੋ ਇੱਥੇ?
ਜਿਵੇਂ ਕਿ ਗਲੂਕੋਮਾ ਹੋ ਗਿਆ, ਕਾਲਾ ਮੋਤੀਆਬਿੰਦ, ਪਰਦੇ ਕਮਜ਼ੋਰ ਹੋ ਗਏ, ਜਾਂ ਅੱਖਾਂ ਦੇ ਰਿਲੇਟਡ ਮੰਨ ਲਓ ਕੋਈ ਵੀ ਸਟਾਰਗਾਰਡ ਦੀ ਪ੍ਰੋਬਲਮ ਹੁੰਦੀ ਇੱਕ, ਜਾਂ ਦਿਨੋਂ ਦਿਨ ਕਿਸੇ ਵੀ ਕਾਰਨ ਬੰਦੇ ਦੀ ਰੋਸ਼ਨੀ ਘੱਟ ਜਾਂਦੀ, ਜਾਂ ਕਹਿ ਦਿੰਦੇ ਆ ਪਿੱਛੇ ਤੁਹਾਡੀ ਰੋਸ਼ਨੀ ਹੈ ਨਹੀਂ ਜੀ, ਜਾਂ ਲੈਂਜ ਨਹੀਂ ਪਾਉਂਦੇ ਜੀ, ਨਿਗਾਹ ਹੈ ਹੀ ਨਹੀਂ।
ਠੀਕ ਹੈ, ਠੀਕ ਹੈ, ਹਾਂਜੀ ਹਾਂਜੀ, ਠੀਕ ਹੈ
ਇੰਨੇ ਕੁ ਮਰੀਜ਼ ਨੇ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ, ਜਿਨ੍ਹਾਂ ਦੇ ਫਿਰ ਦੁਬਾਰਾ ਵਾਹਿਗੁਰੂ ਦੀ ਕਿਰਪਾ ਸਦਕਾ ਨਿਗਾਹ ਆ ਜਾਂਦੀ ਆ।
ਜੀ, ਜੀ,
ਪਰ ਚਲੋ ਚੱਲਣੀ ਤਾਂ ਉਨਾ ਚਿਰ ਜਿੰਨਾ ਚਿਰ ਉਹਦੀ ਰਹਿਮਤ ਆ, ਪਰ ਫਿਰ ਵੀ ਬਹੁਤ ਵਧੀਆ ਮਰੀਜ਼ ਠੀਕ ਹੋ ਜਾਂਦੇ।
ਠੀਕ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਨੈਚੁਰਲ ਵਿਜ਼ਨ ਸੈਂਟਰ ਪਟਿਆਲਾ, ਜਿੱਥੇ ਤੁਹਾਡੇ ਨਾਲ ਅੱਜ ਮੁਲਾਕਾਤ ਉਸ ਸ਼ਖਸ ਦੀ ਕਰਵਾ ਰਹੇ ਹਾਂ ਜੋ 3 ਮਹੀਨੇ ਪਹਿਲਾਂ ਬਿਲਕੁਲ ਬਲਾਈਂਡ ਹੋ ਚੁੱਕਾ ਸੀ, ਅੰਨ੍ਹਾ ਹੋ ਚੁੱਕਾ ਸੀ। ਲੇਕਿਨ ਫਿਰ ਉਹਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦਾ ਮੋੜ ਆਇਆ ਜਿਸ ਨੇ ਉਹਦੀ ਜ਼ਿੰਦਗੀ ਫਿਰ ਤੋਂ ਰੌਸ਼ਨ ਕਰ ਦਿੱਤੀ, ਹਨੇਰਾ ਦੂਰ ਕਰ ਦਿੱਤਾ। ਗੱਲਬਾਤ ਤੁਹਾਡੀ ਅਸੀਂ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ।
ਅੱਛਾ, ਕਿੱਥੋਂ ਆਏ ਹੋ?
ਅੱਛਾ, ਪੰਜੇਟੇ ਪਿੰਡ ਤੋਂ ਆਇਆ, ਦੇਵੀਗੜ੍ਹ ਰੋਡ ਤੋਂ।
ਪੰਜੇਟੇ ਪਿੰਡ ਤੋਂ ਆਏ ਹੋ। ਕੀ ਕੰਮ ਕਰਦੇ ਹੋ ਤੁਸੀਂ?
ਮੈਂ ਦਿਹਾੜੀ ਕਰਦਾ ਜੀ।
ਅੱਛਾ, ਦਿਹਾੜੀ ਕਰਦੇ ਹੋ। ਤੇ ਕੀ ਹੋਇਆ ਸੀ?
ਇਹ 3 ਮਹੀਨੇ ਪਹਿਲਾਂ ਮੇਰੀ ਅੱਖ ਦੀ ਨਿਗਾਹ ਚਲੀ ਗਈ ਸੀ। ਇੱਕ ਅੱਖ ਬਿਲਕੁਲ ਬਲਾਈਂਡ ਸੀ, ਦੂਜੀ ਦੀ ਨਿਗਾਹ ਹੈਗੀ।
ਕਿਹੜੀ ਅੱਖ?
ਮੇਰੀ ਖੱਬੀ ਅੱਖ ਬਲਾਈਂਡ ਸੀ ਬਿਲਕੁਲ।
ਬਿਲਕੁਲ ਬਲਾਈਂਡ, ਕੁਝ ਵੀ ਨਹੀਂ ਸੀ ਨਜ਼ਰ ਆਉਂਦਾ।
ਬਿਲਕੁਲ ਬਲਾਈਂਡ ਸੀ, ਕੁਝ ਵੀ ਨਹੀਂ ਨਜ਼ਰ ਆਉਂਦਾ।
ਅੱਛਾ, ਤੇ ਫਿਰ ਇੱਕੋ ਲਖਤ ਹੀ ਹੋਇਆ, ਕਿਵੇਂ ਹੋਇਆ, ਕਿਵੇਂ?
ਹਾਂਜੀ। ਇਹ ਮਤਲਬ ਪਹਿਲਾਂ ਮੇਰਾ ਲਗਾਤਾਰ ਸਿਰ ਦੁਖਦਾ ਰਿਹਾ 10 ਦੀ, ਸਿਰ ਉਹ ਨੀਚੇ ਤੋਂ ਨਸ ਤੋਂ ਦਰਦ ਕਰਦਾ ਸੀ ਉੱਪਰ ਤੱਕ।
ਕਿੱਥੋਂ ਦਰਦ ਕਰਦਾ ਸੀ ਸਿਰ?
ਹਾਂਜੀ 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 ਹਾਂਜੀ।
ਪਿੱਛੋਂ ਨਸ ਤੋਂ। ਅੱਛਾ,
ਫਿਰ ਦਰਦ ਦੁਖਦਾ, ਫਿਰ ਇੱਕੇ ਲਖਤ ਚਲੀ ਗਈ ਮੇਰੀ।
ਨਹੀਂ ਫਿਰ ਗੋਲਿਆ ਨਹੀਂ ਦਰਦ?
ਨਹੀਂ, ਗੋਲਿਆਂ ਨੇ ਮਤਲਬ ਦਵਾਈ ਲੈਂਦਾ ਸੀ ਜਿਹੜੀ ਘਰੇ ਪਈ ਸੀ, ਨੋਰਮਲ ਲੈਂਦਾ ਸੀ ਸਿਰ ਦਰਦ ਦੀ ਦਵਾਈ, ਮੈਂ ਗੋਲਿਆਂ ਨਹੀਂ ਜੀ।
ਅੱਛਾ,
ਉਸ ਕਾਰਨ ਮੇਰੀ ਬਾਅਦ ਚ ਨਿਗਾਹ ਚਲੀ ਗਈ ਇੱਕੇ ਲਖਤ ਹੀ। ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ 29 ਸਾਲ ਹੈ।
29 ਸਾਲ ਉਮਰ ਹੈ। ਤੇ 29 ਸਾਲ ਦੇ ਵਿੱਚ ਪਹਿਲਾਂ ਕਿਸੇ ਨੂੰ ਪ੍ਰੋਬਲਮ ਹੈ ਘਰ 'ਚ?
ਪਹਿਲਾਂ ਕਿਸੇ ਨੂੰ ਪ੍ਰੋਬਲਮ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ ਹੈਗੀ।
ਕੋਈ ਪ੍ਰੋਬਲਮ ਨਹੀਂ ਹੈਗੀ। ਅੱਛਾ, ਫਿਰ ਡਾਕਟਰ ਕੀ ਕਹਿੰਦੇ ਸੀ ਵੀ ਗਈ ਕਿਉਂ?
ਬਸ ਡਾਕਟਰਾਂ ਦੀ ਸਮਝ ਨਹੀਂ ਆਇਆ ਵੀ ਕੀ ਗਈ ਨਿਗਾਹ।
ਕੁਝ ਵੀ ਨਹੀਂ ਸਮਝ ਆਇਆ।
ਹਾਂਜੀ, ਬਸ ਇੰਨਾ ਦੱਸਿਆ ਉਹਨਾਂ ਨੇ, ਨਸ 'ਚ ਪ੍ਰੋਬਲਮ ਪੈ ਗਈ ਵੀ ਉਸ ਕਾਰਨ ਨਿਗਾਹ ਚਲੀ ਗਈ ਤੇ।
ਅੱਛਾ, ਵੀ ਕਹਿੰਦੇ ਸੀ ਵੀ ਨਸਾਂ 'ਚ ਪ੍ਰੋਬਲਮ ਆ ਗਈ ਇਸ ਕਰਕੇ।
ਹਾਂਜੀ।
ਫਿਰ ਉਹ ਕਹਿੰਦੇ ਸੀ ਵੀ ਇਹ ਠੀਕ ਨਹੀਂ ਹੋਣੀ ਹੈ।
ਨਾ, ਉਹਨਾਂ ਨੇ ਕੁਛ ਨਹੀਂ ਕਿਹਾ ਵੀ ਠੀਕ ਹੋਣੀ ਹੈ ਨਹੀਂ ਕਿਹਾ, ਦਵਾਈ ਦੇ ਦਿੰਦੇ ਸੀ ਜਦੋਂ ਜਾਂਦਾ ਸੀ, ਪਰ ਠੀਕ ਹੋਣ ਬਾਰੇ ਕੁਛ ਨਹੀਂ ਕਿਹਾ ਉਹਨਾਂ ਨੇ, ਕਹਿ ਰਹੇ ਹੋ ਜੂਗੀ ਠੀਕ ਬਸ।
ਅੱਛਾ, ਤੇ ਫਿਰ ਠੀਕ ਹੋਈ ਨਹੀਂ?
ਨਾ ਜੀ, ਠੀਕ ਨਹੀਂ ਹੋਈ।
ਕਿੰਨਾ ਟਾਈਮ ਦਵਾਈਆਂ ਖਾਧੀਆਂ?
ਮੈਂ 3 ਮਹੀਨੇ ਖਾਂਦੀ ਹੈ ਦਵਾਈ।
ਲਗਾਤਾਰ 3 ਮਹੀਨੇ ਖਾਧੇ।
ਹਾਂਜੀ, ਲਗਾਤਾਰ ਖਾਂਦਾ ਰਿਹਾ।
ਪਹਿਲਾਂ ਸੱਜੀ ਅੱਖ ਦੀ ਗਈ ਜਾਂ ਖੱਬੀ ਅੱਖ ਦੀ ਨਜ਼ਰ ਗਈ?
ਨਹੀਂ ਨਹੀਂ, ਖੱਬੀ ਅੱਖ ਦੀ ਹੀ ਗਈ ਸੀ, ਸੱਜੀ ਦੀ ਹੈਗੀ ਸੀ, ਮਤਲਬ ਘੱਟ ਸੀ ਨਿਗਾਹ।
ਸੱਜੀ ਦੀ ਸੀ ਪਰ ਘੱਟ ਸੀ, ਖੱਬੀ ਬਿਲਕੁਲ ਹੀ ਡੈਮੇਜ ਹੋ ਗਈ।
ਹਾਂਜੀ, ਖੱਬੀ ਬਿਲਕੁਲ ਸੀ ਡੈਮੇਜ ਹੋ ਗਈ।
ਤੇ ਫਿਰ ਇਹ ਮਤਲਬ ਕਿੰਨੇ ਦਿਨਾਂ ਦਾ ਪ੍ਰੋਸੈਸ ਸੀ ਸਾਰਾ ਇਹ? 3 ਮਹੀਨੇ ਲੱਗ ਗਏ ਜਾਂ 2 ਮਹੀਨੇ, 15 ਦਿਨ, ਹਫਤਾ ਜਾਂ 4-5 ਦਿਨਾਂ 'ਚ ਚਲੀ ਗਈ ਖੱਬੇ ਅੱਖ ਦੀ ਜਿਹੜੀ ਨਜ਼ਰ ਸੀ?
ਨਿਗਾਹ ਤਾਂ ਮੇਰੀ 1-2 ਦਿਨ ਚ ਚਲੀ ਗਈ ਸੀ, ਜਦੋਂ ਆਏ ਕੰਮ ਹੋ ਗਿਆ ਸੀ ਜੀ। ਹਾਂਜੀ।
ਤੇ
ਮਤਲਬ ਜਿਹੜੀ ਸੱਜੀ ਅੱਖ ਸੀ ਉਹਦੀ ਨਿਗਾਹ ਹੈਗੀ ਸੀ ਜੀ, ਖੱਬੀ ਤੇ ਬਿਲਕੁਲ ਚਲੀ ਗਈ ਸੀ ਮੇਰੀ।
ਅੱਛਾ, ਇੱਕ ਗੱਲ ਸਾਡੇ ਦਰਸ਼ਕ ਜਿਹੜੇ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਸਾਨੂੰ ਇਹ ਦੱਸੋ ਵੀ ਜੇ ਤੁਸੀਂ ਸਮੇਂ ਸਿਰ ਆਪਣਾ ਟਰੀਟਮੈਂਟ, ਆਪਣਾ ਇਲਾਜ ਜਦੋਂ ਤੁਹਾਡੇ ਦਰਦ ਗਰਦਨ ਦੇ ਵਿੱਚ ਹੋ ਰਿਹਾ ਸੀ ਕਰਵਾ ਲੈਂਦੇ, ਤੁਹਾਨੂੰ ਲੱਗਦਾ ਵੀ ਅੱਖ ਬਚ ਸਕਦੀ ਸੀ ਉਸ ਵੇਲੇ ਵੀ? ਅਣਗਹਿਲੀ ਕੀਤੀ?
ਅਣਗਹਿਲੀ ਤਾਂ ਕੀਤੀ, ਇਹ ਤਾਂ ਮੈਨੂੰ ਵੀ ਨਹੀਂ ਪਤਾ ਵੀ ਬਚ ਸਕਦੀ ਜੀ, ਮੈਂ ਗੋਲੇ ਨਹੀਂ ਇੰਨਾ ਨਾ।
ਅੱਛਾ, ਗੋਲਿਆ ਨਹੀਂ। ਬਹੁਤ ਸਾਰੇ ਦਰਸ਼ਕ ਸਾਡਾ ਸੁਭਾਅ ਹੀ ਇਦਾਂ ਦਾ ਕਈ ਵਾਰ ਹੋ ਜਾਂਦਾ ਕਿ ਅਸੀਂ ਗੋਲਦੇ ਨਹੀਂ ਹੈਗੇ।
ਹਾਂ,
ਤੇ ਜਦੋਂ ਨਜ਼ਰ ਚਲੀ ਗਈ ਫਿਰ ਕਿਹੋ ਜਿਹਾ ਫੀਲਿੰਗ ਕਿਹੋ ਜਿਹੀਆਂ ਸੀ? ਚਲੋ ਓਬਵੀਅਸਲੀ ਗੱਲ ਹੈ ਕਿ ਬੜਾ ਮਨ ਦੁਖੀ ਹੋਣਾ ਹੈ। ਮੈਂ ਇਸ ਕਰਕੇ ਇਹ ਸਵਾਲ ਪੁੱਛ ਰਿਹਾ ਤਾਂ ਕਿ ਜਿਹੜੇ ਦਰਸ਼ਕ ਹੈਗੇ ਨੇ, ਜਿਨ੍ਹਾਂ ਦੀ ਨਜ਼ਰਾਂ ਹੈਗੀਆਂ ਨੇ ਜਾਂ ਜਿਨ੍ਹਾਂ ਨੂੰ ਪ੍ਰੋਬਲਮ ਥੋੜੀ ਬਹੁਤ ਹੈਗੀ ਹੈ, ਤਾਂ ਉਹ ਅਵੇਅਰ ਜ਼ਰੂਰ ਹੋਣ। ਕਿਹੋ ਜਿਹਾ ਲੱਗਿਆ ਉਸ ਵੇਲੇ ਜਦੋਂ ਇੱਕ ਅੱਖ ਹੀ ਬਿਲਕੁਲ ਹਨੇਰਾ ਆ ਗਿਆ ਅੱਖ ਦੇ ਮੂਹਰੇ?
ਕਿਉਂਕਿ ਮੈਂ ਬਹੁਤ ਪਰੇਸ਼ਾਨ ਸੀ, ਨਾ ਤਾਂ ਕੋਈ ਕੰਮ ਕਰ ਸਕਦਾ ਸੀ ਮੈਂ, ਨਾ ਕੁਛ ਕਰ ਸਕਦਾ ਸੀ।
ਅੱਛਾ, ਤੇ ਫਿਰ ਘਰੇ ਘਰਦੇ ਨੇ ਵੀ ਪਰੇਸ਼ਾਨ ਕੀਤਾ?
ਹਾਂਜੀ। ਹਾਂਜੀ, ਘਰਦਿਆਂ ਨੂੰ ਵੀ ਪਰੇਸ਼ਾਨ ਕੀਤਾ ਹੈ ਨਾ। ਪਰ ਮੈਨੂੰ 3 ਮਹੀਨੇ ਹੋ ਗਏ ਮੈਂ ਬੈਠਾ ਸੀ, ਕੋਈ ਕੰਮ ਨਹੀਂ ਕਰ ਸਕਦਾ ਸੀ ਮੈਂ।
ਤੇ ਹੁਣ?
ਹੁਣ ਮਤਲਬ ਕਰ ਸਕਦਾ, ਮੈਨੂੰ ਆਪਣੇ ਅੰਦਰ ਲੱਗ ਰਿਹਾ ਵੀ ਮੈਂ ਕੰਮ ਕਰ ਸਕਦਾ।
ਅੱਛਾ, ਤੇ ਹੁਣ ਫਿਰ ਜਾਣ ਦੀ ਤਿਆਰੀ ਹੈਗੀ ਹੈ ਕੰਮ ਤੇ ਜਾਂ ਜਾਂਦੇ ਹੋ?
ਨਹੀਂ ਨਹੀਂ, ਜਾਂਦਾ ਤਾਂ ਮੈਂ ਹੁਣ, ਪਰ ਤਿਆਰੀ ਆ, ਹੁਣ ਜਾਊਂਗਾ ਕੰਮ 'ਤੇ।
ਤਿਆਰੀ ਹੈ ਹੁਣ ਜੀ।
ਹਾਂਜੀ ਹਾਂਜੀ।
ਚਲੋ ਸਾਡੇ ਨਾਲ ਵੀਰ ਦੇ ਜਿਹੜੇ ਘਰ ਦੇ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਤੁਹਾਡਾ ਜੀਵਨ ਸਾਥੀ ਹੈ, ਸਭ ਨੂੰ ਪਿਆਰਾ ਹੁੰਦਾ ਜੀਵਨ ਸਾਥੀ ਆਪਣਾ। ਕੀ ਹੋਇਆ ਸੀ ਵੀਰੇ ਨਾਲ?
ਇਹ ਜੀ ਇੱਕਦਮ ਜੀ ਇਹਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਜੀ।
ਅੱਛਾ, ਇੱਕ ਦੋ ਦਿਨ ਚ ਹੀ।
ਇੱਕ ਦੋ ਦਿਨ 'ਚ ਜੀ। ਹਾਂਜੀ, ਫਿਰ ਇਹਨਾਂ ਨੇ ਬਹੁਤ ਦਵਾਈਆਂ ਵੀ ਖਾਧੀਆਂ ਜੀ ਅਸੀਂ। ਫਿਰ ਡਾਕਟਰ ਕਹਿਣ ਲੱਗੇ ਮਾਈਗ੍ਰੇਨ ਦੀ ਵੀ ਪ੍ਰੋਬਲਮ ਆ, ਫਿਰ ਉਹ ਵੀ ਦਵਾਈ ਖਾਧੀ ਜੀ, ਮਤਲਬ ਕਿ ਸਾਨੂੰ ਕਿਤੋਂ ਫਰਕ ਨਹੀਂ ਪਿਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਫਿਰ ਜਦੋਂ ਯਕਲਖਤ ਇਸ ਤਰੀਕੇ ਨਾਲ ਆਪਣੇ ਸਾਥੀ ਨੂੰ, ਜੀਵਨ ਸਾਥੀ ਨੂੰ ਬੰਦਾ ਵੇਖਦਾ, ਉਸ ਵੇਲੇ ਦਿਲ 'ਚ ਕੀ ਚੱਲਦਾ ਹੈ? ਕੀ ਤੁਹਾਡੇ ਦਿਲ 'ਚ ਕੀ ਚੱਲਦਾ ਸੀ ਉਸ ਵੇਲੇ?
ਇਸ ਵੇਲੇ ਹੁਣ ਜੀ ਬਹੁਤ ਮੈਨੂੰ ਇੰਨੀ ਇੰਨੀ ਟੈਨਸ਼ਨ ਹੋ ਗਈ ਸੀ ਵੀ ਪਤਾ ਨਹੀਂ ਕੀ ਬਣੂਗਾ, ਵੀ ਘਰ 'ਚ ਇਕੱਲਾ ਜਾਣਾ, ਕੋਈ ਹੈ ਹੋਰ ਹੈਗਾ ਵੀ ਨਹੀਂ। ਇਹ ਮਤਲਬ ਕਿ ਇਕੱਲਾ ਹੈ ਜੀ, ਤਿੰਨ ਭੈਣਾਂ।
ਅੱਛਾ, ਇਕੱਲੇ ਹੀ ਨੇ?
ਹਾਂਜੀ, ਇਹ ਇਕੱਲੇ ਨੇ।
ਅੱਛਾ,
ਹਾਂਜੀ, ਘਰ 'ਚ ਹੋਰ ਕੋਈ ਕਮਾਉਣੇ ਵਾਲਾ ਵੀ ਨਹੀਂ ਹੈਗਾ ਜੀ।
ਓਕੇ।
ਹਾਂਜੀ।
ਤੇ ਫਿਰ ਕੀ ਕੀਤਾ ਇਹਨਾਂ ਨੇ, ਤੁਸੀਂ ਕੀ ਕੀਤਾ, ਇੱਥੇ ਕਿਵੇਂ ਪਹੁੰਚੇ ਤੁਸੀਂ?
ਅਸੀਂ ਜੀ ਇਹਨਾਂ ਨੇ ਫੋਨ 'ਤੇ ਵੀਡੀਓ ਦੇਖੀ ਸੀਗੀ, ਅਸੀਂ ਵੀਡੀਓ ਦੇਖ ਕੇ ਜੀ ਉਰੇ ਆਏ ਹਾਂ।
ਤੁਸੀਂ ਦੱਸ ਰਹੇ ਸੀ ਬਿਹਾਈਂਡ ਦਾ ਕੈਮਰਾ ਕਿ ਵੀਡੀਓ ਮੋਬਾਈਲ ਬੜੇ ਜ਼ਿਆਦਾ ਇਸਤੇਮਾਲ ਕਰਦਾ ਸੀ।
ਹਾਂ ਜੀ, ਫੋਨ ਤਾਂ ਇਹ ਦੇਖਦੇ ਸੀਗੇ ਬਹੁਤ।
ਅੱਛਾ, ਤੇ ਜਦੋਂ ਡਾਕਟਰਾਂ ਨੇ ਕਿਹਾ ਕਿ ਮਾਈਗ੍ਰੇਨ ਹੋ ਗਈ, ਦਵਾਈਆਂ ਤੁਸੀਂ ਲਗਾਤਾਰ ਲੈਂਦੇ ਰਹੇ ਪਰ ਘਟਿਆ ਨਹੀਂ, ਕਿਸੇ ਪਾਸੋਂ ਫਰਕ ਨਹੀਂ ਪਿਆ, ਫਿਰ ਦਿਲ 'ਚ ਇਹਨਾਂ ਨੂੰ ਕੀ ਕਹਿੰਦੇ ਸੀ, ਫਿਰ ਇਹ ਕੀ ਆਪਸ 'ਚ ਕੀ ਗੱਲਾਂ ਕਰਦੇ ਹੁੰਦੇ ਸੀ ਉਸ ਵੇਲੇ?
ਹਾਂਜੀ। ਇਹ ਤਾਂ ਬਸ ਕਹਿੰਦੇ ਸੀ ਕਿ ਮੈਨੂੰ ਤਾਂ ਵੀ ਲੱਗਦਾ ਨਹੀਂ ਵੀ ਮੇਰੀਆਂ ਅੱਖਾਂ ਹੁਣ ਠੀਕ ਹੋ ਜਾਣਗੀਆਂ, ਇਹ ਪਤਾ ਨਹੀਂ ਮੈਂ ਠੀਕ ਹੋਊਂਗਾ ਪਤਾ ਨਹੀਂ। ਫਿਰ ਜੀ ਅਸੀਂ ਫਿਰ ਹੁਣ ਉਰੇ ਆਏ, ਹੁਣ ਸਾਨੂੰ ਵੀ ਲੱਗਦਾ ਵੀ ਇਹਦੀਆਂ ਅੱਖਾਂ ਠੀਕ ਹੋ ਜਾਣਗੀਆਂ।
ਠੀਕ ਹੋ ਜਾਣਗੀਆਂ।
ਹਾਂਜੀ।
ਜੀ ਜੀ। ਅੱਛਾ, ਇਹ ਕਹਿੰਦੇ ਨੇ ਵੀ 20 ਮਿੰਟਾਂ 'ਚ ਫਰਕ ਜ਼ਰੂਰ ਪੈਂਦਾ, ਤੁਸੀਂ ਵੀ 20 ਮਿੰਟ ਦੇਖ ਕੇ ਹੀ ਆਏ ਹੋਵੋਗੇ, ਤੇ ਫਰਕ ਪਿਆ 20 ਮਿੰਟਾਂ 'ਚ?
ਹਾਂਜੀ ਹਾਂਜੀ। ਹਾਂਜੀ, ਫਰਕ ਪਿਆ। ਪਹਿਲਾਂ ਇਸ ਅੱਖ ਤੋਂ ਮੈਨੂੰ ਖੱਬੀ ਅੱਖ ਤੋਂ ਮਾੜਾ ਜਿਹਾ ਅੱਖਰ ਨਹੀਂ ਦਿਖਦਾ ਸੀ, ਹੁਣ ਅੱਖਰ ਜਿਹਾ ਦਿਖਣ ਲੱਗ ਗਿਆ ਜੀ।
ਦਿਖਣ ਲੱਗ ਗਿਆ।
ਹਾਂਜੀ।
ਕਿੰਨੇ ਟਾਈਮ 'ਚ ਤੁਹਾਡੀ ਦਵਾਈ ਪਾਉਣ ਤੋਂ ਬਾਅਦ?
ਮਤਲਬ ਦਵਾਈ ਪਾਉਣ ਤੋਂ ਬਾਅਦ ਉਸ ਟਾਈਮ ਦਿਖਣ ਲੱਗਿਆ ਮੈਨੂੰ।
ਕਿੰਨਾ ਕੁ ਟਾਈਮ ਲੱਗਿਆ ਹੋਊਗਾ?
ਦਵਾਈ ਪਾਉਣ 'ਚ 20 ਮਿੰਟ ਲੱਗੇ ਜੀ।
ਹਾਂ, 20 ਮਿੰਟ ਲੱਗੇ ਨੇ।
ਹਾਂਜੀ।
ਤੇ 20 ਮਿੰਟਾਂ ਬਾਅਦ ਤੁਹਾਨੂੰ ਮਤਲਬ ਅੱਖਰ ਦਿਖਣੇ ਸ਼ੁਰੂ ਹੋ ਗਏ ਸੀ।
ਹਾਂਜੀ ਹਾਂਜੀ, ਅੱਖਰ ਸਭ ਦਿਖਣੇ ਸ਼ੁਰੂ ਹੋ ਗਏ ਸੀ।
ਅੱਛਾ, ਇਸ ਵੇਲੇ ਕਿੱਥੇ ਤੱਕ ਨਿਗਾਹ ਜਾ ਰਹੀ ਹੈ ਹੁਣ?
ਇਸ ਵੇਲੇ ਨਿਗਾਹ ਤਾਂ ਮੇਰੀ ਬਾਹਰ ਤੱਕ ਜਾ ਰਹੀ ਜੀ।
ਹੁਣ ਮਤਲਬ ਬਾਹਰ ਤੱਕ, ਸ਼ੀਸ਼ੇ ਤੋਂ ਪਾਰ ਵੀ ਤੁਸੀਂ ਦੇਖ ਸਕਦੇ ਹੋ?
ਹਾਂਜੀ।
ਕਮਾਲ ਹੈ। ਤੇ ਫਿਰ ਡਾਕਟਰ ਸਾਹਿਬ ਨੂੰ ਪੁੱਛਿਆ ਵੀ ਇਸ ਤਰ੍ਹਾਂ ਦਾ ਮੇਰੀ ਅੱਖਾਂ ਦੇ ਵਿੱਚ ਕੀ ਪਾਇਆ, ਮੈਂ ਤਾਂ ਸਾਰੇ ਪਾਸਿਓਂ ਨਿਰਾਸ਼ ਹੋ ਕੇ ਬੈਠੇ ਸੀ ਅਸੀਂ ਤੇ।
ਨਾ, ਮੈਂ ਡਾਕਟਰ ਸਾਹਿਬ ਤੋਂ ਕੁਛ ਨਹੀਂ ਪੁੱਛਿਆ ਜੀ।
ਅੱਛਾ, ਤੇ ਪੈਸੇ ਕਿੰਨੇ ਲਏ ਨੇ ਤੁਹਾਡੇ ਕੋਲੋਂ?
ਹਾਂਜੀ। ਪੈਸੇ ਕੋਈ ਨਹੀਂ ਲਏ, ਫਰੀ ਦਵਾਈ ਦਿੱਤੀ ਜੀ।
ਕੋਈ ਪੈਸਾ ਨਹੀਂ ਲਿਆ?
ਨਾ ਜੀ।
ਅੱਛਾ ਜੀ, ਕੀ ਬਾਤ ਹੈ।
ਹਾਂਜੀ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਦਾ ਇੱਥੇ ਬਹੁਤ ਸਾਰੇ ਰੂਲ ਹੈਗੇ ਨੇ ਜਿਹੜੇ ਬਣਾਏ ਹੋਏ ਨੇ। ਲੋੜਵੰਦ ਜਿਹੜੇ ਲੋਕ ਹੈਗੇ ਨੇ, ਜਿਹੜਾ ਇਲਾਜ ਖਣੋਂ ਆਪਣੀਆਂ ਅੱਖਾਂ ਨਹੀਂ ਦਿਖਾ ਸਕਦੇ ਕਿਸੇ ਡਾਕਟਰਾਂ ਨੂੰ, ਕਿਸੇ ਅਸੀਂ ਕਹਿ ਲਈਏ ਹਸਪਤਾਲਾਂ 'ਚ ਨਹੀਂ ਜਾ ਸਕਦੇ, ਮਹਿੰਗੀਆਂ ਮਹਿੰਗੀਆਂ ਦਵਾਈਆਂ ਨਾਲ ਇਲਾਜ ਨਹੀਂ ਕਰਵਾ ਸਕਦੇ, ਤਾਂ ਇੱਥੇ ਸਾਡਾ ਵੀਰ ਉਹਨਾਂ ਵਾਸਤੇ ਉਦਾਹਰਣ ਹੈ। ਡਾਕਟਰ ਸਾਹਿਬ ਨੇ ਇਹਦੇ ਕੋਲੋਂ ਕੋਈ ਸਿੰਗਲ ਪੈਸਾ ਵੀ ਨਹੀਂ ਲਿਆ। ਸੋ ਕੋਈ ਕਹਿੰਦੇ ਵੀ ਰੋਟੀ ਖਵਾ ਕੇ ਤੋਰਦੇ ਨੇ।
ਹਾਂਜੀ, ਰੋਟੀ ਤਾਂ ਖਾਧੀ ਜੀ। ਹਾਂਜੀ।
ਅੱਛਾ, ਤੇ ਅੱਛਾ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਉਹ ਉਰੇ ਆਓ। ਹਾਂਜੀ, ਵੀ ਜਿਨ੍ਹਾਂ ਨੂੰ ਵੀ ਕੋਈ ਅੱਖਾਂ ਦੀ ਕੋਈ ਵੀ ਪ੍ਰੋਬਲਮ ਆ, ਉਰੇ ਆ ਕੇ ਦਵਾਈ ਲੈ ਕੇ ਜਾ ਸਕਦਾ।
ਅੱਛਾ,
ਹਾਂਜੀ।
ਸੋ ਸਾਡੇ ਨਾਲ ਇਹਨਾਂ ਦੇ ਘਰ ਦੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਸੁਨੇਹਾ ਤੁਸੀਂ ਦੇਵੋਗੇ ਇਸ ਵੇਲੇ ਸਾਰੀ ਦੁਨੀਆ, ਜਿਵੇਂ ਤੁਸੀਂ ਕਿਸੇ ਦੀ ਵੀਡੀਓ ਦੇਖ ਕੇ ਆਏ ਹੋ ਤੇ ਇਸ ਵੇਲੇ ਉਸੇ ਤਰੀਕੇ ਨਾਲ ਤੁਹਾਨੂੰ ਵੇਖ ਰਹੇ ਨੇ, ਕੀ ਕਹੋਗੇ? ਕੋਈ ਪੈਸਾ ਵੀ ਤੁਹਾਡੇ ਕੋਲੋਂ ਚਾਰਜ ਨਹੀਂ ਕੀਤਾ, ਕੋਈ ਇੱਕ ਪੈਸਾ ਵੀ ਤੁਹਾਡਾ ਲੱਗਿਆ ਨਹੀਂ, ਸਗੋਂ ਪਰਮਾਤਮਾ ਦੀ ਮਿਹਰ ਨਾਲ ਇੱਥੇ ਡਾਕਟਰ ਸਾਹਿਬ ਨੇ ਲੰਗਰ ਲਗਾਇਆ ਹੋਇਆ, ਲੰਗਰ ਛਕ ਕੇ ਇੱਥੇ ਜਿਹੜੀ ਸੰਗਤ ਆ ਉਹ ਜਾਂਦੀ ਹੈ। ਕੀ ਸੁਨੇਹਾ ਦਵੋਗੇ ਤੁਸੀਂ ਇਸ ਵੇਲੇ?
ਅਸੀਂ ਤਾਂ ਜੀ ਇੰਨੋ ਕਹਾਂਗੇ ਵੀ ਜਿਨ੍ਹਾਂ ਨੂੰ ਕੋਈ ਵੀ ਅੱਖਾਂ ਦੀ ਪ੍ਰੋਬਲਮ ਆ, ਉਹ ਉਰੇ ਆ ਕੇ ਡਾਕਟਰ ਸਾਹਿਬ ਕੋਲ ਦਿਖਾ ਸਕਦੇ ਆ ਆਪਣੀਆਂ ਅੱਖਾਂ।
ਅੱਛਾ, ਇਹ ਕਹਿੰਦੇ ਵੀ 20 ਮਿੰਟਾਂ 'ਚ ਫਰਕ, ਤੁਹਾਨੂੰ ਵੀ ਲੱਗਿਆ ਸੀ ਵੀ 20 ਮਿੰਟਾਂ 'ਚ ਫਰਕ ਪੈ ਗਿਆ?
ਹਾਂਜੀ, ਸਾਨੂੰ ਲੱਗਿਆ ਵੀ 20 ਮਿੰਟਾਂ 'ਚ ਫਰਕ ਪੈ ਗਿਆ।
ਕੀ ਹੋਇਆ ਸੀ ਸਭ ਤੋਂ ਪਹਿਲਾਂ ਜਦੋਂ ਖੱਬੀ ਅੱਖ ਨਾਲ ਤੁਹਾਨੂੰ ਦੇਖਿਆ ਸੀ, ਅੱਖਰ ਦੇਖਿਆ ਇਹਨੇ?
ਇਹਨਾਂ ਜੀ ਅੱਖਰ ਦੇਖੇ ਸੀਗੇ।
ਅੱਖਰ ਹੀ ਦੇਖਿਆ ਸੀ। ਜੀ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ, ਬੜੀ ਅਹਿਮ ਗੱਲ ਹੈਗੀ ਹੈ। ਸਾਡੀਆਂ ਭੈਣਾਂ ਜਦੋਂ ਵੀ ਸਾਡਾ ਕੋਈ ਉਹਨਾਂ ਦਾ ਘਰ ਦਾ ਜਾਂ ਉਹਨਾਂ ਦੇ ਬੱਚੇ ਜਦੋਂ ਮੋਬਾਈਲ ਜ਼ਿਆਦਾ ਇਸਤੇਮਾਲ ਕਰਦੇ ਨੇ, ਹਮੇਸ਼ਾ ਟੋਕਦੀਆਂ ਨੇ, ਹਨਾ? ਤੇ ਤੁਹਾਨੂੰ ਕੀ ਲੱਗਦਾ ਕਿ ਉਹ ਟੋਕਣਾ ਲਗਾਤਾਰ ਰਹਿਣਾ ਚਾਹੀਦਾ ਤਾਂ ਕਿ ਅੱਖਾਂ ਅਸੀਂ ਬਚਾ ਸਕੀਏ?
ਹਾਂ ਜੀ, ਟੋਕਣਾ ਜ਼ਰੂਰੀ ਆ।
ਜੇ ਤੁਹਾਨੇ ਟੋਕਿਆ ਹੁੰਦਾ ਜਾਂ ਥੋੜਾ ਜਿਹਾ ਗੜਕ ਕੇ ਟੋਕਿਆ ਹੁੰਦਾ, ਤੁਹਾਨੂੰ ਲੱਗਦਾ ਕਿ ਅੱਖਾਂ ਦੀ ਪ੍ਰੋਬਲਮ ਜ਼ਿਆਦਾ ਆਉਣੀ ਨਹੀਂ ਸੀ? ਤੁਸੀਂ ਕਹਿ ਰਹੇ ਵੀ ਮੋਬਾਈਲ ਬੜੇ ਯੂਜ਼ ਕਰਦੇ।
ਹਾਂਜੀ, ਕਰਦੇ ਸੀਗੇ ਫੋਨ ਤਾਂ।
ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਅੱਛਾ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਬਣਦਾ ਹੈ, ਸਾਨੂੰ ਇਹ ਦੱਸੋ ਵੀ ਜਦੋਂ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਇਸ ਤਰ੍ਹਾਂ ਦੀ ਪ੍ਰੋਬਲਮ 'ਚ ਬੰਦਾ ਘਿਰ ਜਾਂਦਾ ਹੈ, ਤੇ ਫਿਰ ਦਿਲ ਨੂੰ ਕਿਵੇਂ ਹੌਸਲਾ ਕਿਵੇਂ ਦਿੱਤਾ, ਉਹ ਵੀ ਸਾਨੂੰ ਦੱਸਿਓ, ਕਿਉਂਕਿ ਬੰਦਾ ਕਈ ਵਾਰ ਹੁੰਦਾ ਢੇਰੀ ਢਾਹ ਜਾਂਦਾ।
ਹਾਂਜੀ।
ਕੀ ਕੀਤਾ ਫਿਰ ਆਪਣੇ ਆਪ ਨੂੰ, ਦਿਲ ਨੂੰ ਕੀ ਸਮਝਾਉਂਦੇ ਹੁੰਦੇ ਸੀ?
ਬਸ ਮੈਂ ਇਹੀ ਸੋਚਦਾ ਸੀ ਵੀ ਮੇਰੀ ਕਦੇ ਅੱਖਾਂ ਠੀਕ ਨਹੀਂ ਹੋਣੀਆਂ ਨਾ, ਮੈਂ ਕਦੇ ਕੰਮ ਤੇ ਜਾ ਨਹੀਂ ਸਕਣਾ।
ਹਾਂ, ਅੱਛਾ
ਪਰ ਅੱਜ ਡਾਕਟਰ ਸਾਹਿਬ ਕੋਲ ਆ ਕੇ ਮੈਨੂੰ ਲੱਗਿਆ ਵੀ ਮੈਂ ਹੁਣ ਕੰਮ ਤੇ ਜਾ ਸਕਦਾ।
ਅੱਛਾ, ਹੁਣ ਮਿਸਤਰੀਆਂ ਨੂੰ ਫਿਰ ਫੋਨ ਫਾਨ ਮਾਰੋ।
ਹਾਂਜੀ, ਹੁਣ ਜਾ ਸਕਦਾ ਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਉਹ ਜੋੜਾ ਸੀ ਜਿਨ੍ਹਾਂ ਦਾ ਕਹਿਣਾ ਕਿ 3 ਮਹੀਨੇ ਪਹਿਲਾਂ ਤੱਕ ਉਹਨਾਂ ਦੀਆਂ ਨਜ਼ਰਾਂ ਠੀਕ ਸੀ, 3 ਮਹੀਨੇ ਬਾਅਦ ਉਹਨਾਂ ਨੂੰ ਬਿਲਕੁਲ ਹੀ ਦਿਖਣੋਂ ਬੰਦ ਹੋ ਗਿਆ, ਤੇ ਅੱਜ ਇਹ ਕਹਿ ਰਹੇ ਵੀ ਹਰ ਪਾਸੇ ਤੋਂ ਉਹਨੂੰ ਰੌਸ਼ਨ ਹੈਗੀ ਹੈ ਜਿਹੜੀ ਉਹਨਾਂ ਦੀ ਜ਼ਿੰਦਗੀ ਹੋ ਚੁੱਕੀ ਹੈ। ਸਾਡੇ ਨਾਲ ਡਾਕਟਰ ਵਿਕਰਮਜੀਤ ਵਿਰਕ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ haqeeqat TV ਪੰਜਾਬੀ ਤੇ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਅੱਛਾ ਜੀ ਜੀ, ਡਾਕਟਰ ਸਾਹਿਬ, ਇਹ ਤਾਂ ਮਿਰੇਕਲ ਹੀ ਹੋਇਆ ਸਾਡੇ ਬੰਦੇ ਨਾਲ, ਇਹ ਦੇਵੀਗੜ੍ਹ ਵਾਲਿਆਂ ਨਾਲ। ਕੀ ਹੋਇਆ ਸੀ, ਕਿਹੜੀ ਪੋਜੀਸ਼ਨ ਦੇ ਵਿੱਚ ਤੁਹਾਡੇ ਕੋਲ ਆਏ ਸੀ ਇਹ?
ਉਹ ਨਾ ਇੱਕ ਮੰਥ ਪਹਿਲਾਂ ਆਏ ਸੀ, ਉਹਦੇ ਮੈਂ ਟੈਸਟ ਵਗੈਰਾ ਕਰਾਇਆ, ਉਹਨਾਂ ਨੂੰ ਗਲੂਕੋਮਾ ਦੀ ਪ੍ਰੋਬਲਮ ਹੈ, ਕਾਲੇ ਮੋਤੀਏ ਦੀ।
ਹਾਂਜੀ, ਅੱਛਾ ਜੀ,
ਉਹ ਉਹਨਾਂ ਦਾ ਟਰੀਟਮੈਂਟ ਚੱਲਦਾ ਸੀ ਪਹਿਲੋਂ ਪਟਿਆਲੇ ਤੋਂ ਹੀ, ਇੱਕ ਦੋ ਹਸਪੀਟਲਾਂ ਚੋਂ, ਫਿਰ ਸਿਵਲ ਹਸਪੀਟਲ ਚੋਂ। ਪਰ ਉਹਨਾਂ ਦੇ ਇੱਕ ਵਿਚਾਰੇ ਦੀ ਤਾਂ ਅੱਖ ਬਿਲਕੁਲ ਡੈਡ ਹੀ ਹੋ ਗਈ ਸੀ, ਇੱਕ 'ਚ 25-30% ਰਹਿ ਗਈ, 6/36। ਉਹਨਾਂ ਉਸ ਤੋਂ ਬਾਅਦ ਮੈਂ ਕਿਹਾ ਵੀ ਆਹ ਟੈਸਟ ਕਰਾ ਕੇ ਦਿਖਾ ਦਿਓ, ਉਹਨਾਂ ਦੀ ਪਿੱਛੇ ਜਿਹੜੀ ਆਪਟਿਕ ਨਰਵ ਦੀ ਪ੍ਰੋਬਲਮ ਆ।
ਠੀਕ ਹੈ,
ਤੇ ਮੈਂ ਕਿਹਾ ਚੱਲ, ਮੈਂ ਕਿਹਾ ਕੰਮ ਕੀ ਕਰਦਾ? ਕਹਿੰਦਾ ਜੀ ਮੈਂ ਦਿਹਾੜੀ ਕਰਦਾ ਮਿਸਤਰੀ ਦੇ ਨਾਲ।
ਠੀਕ ਹੈ।
ਤੇ ਮੈਂ ਪਹਿਲਾਂ ਕਹਿੰਦਾ ਟੈਸਟ ਨਹੀਂ ਕਰਾ ਸਕਦਾ। ਮੈਂ ਕਿਹਾ ਵੀ ਜੇ ਟੈਸਟ ਤਾਂ ਕਰਾ, ਕੁਛ ਮੈਂ ਚਲੋ ਪੈਸੇ ਦੇ ਸਕਦਾ ਕੋਲੋਂ, ਹੋਰ ਕੀ ਕਰ ਸਕਦੇ। ਤੇ
ਮਤਲਬ ਨਾ ਸਿਰਫ ਤੁਸੀਂ ਫ੍ਰੀ ਇਲਾਜ ਕੀਤਾ, ਸਗੋਂ ਟੈਸਟ ਵਾਸਤੇ ਆਪਣੀ ਜੇਬ ਚੋਂ ਪੈਸੇ ਵੀ ਦਿੱਤੇ ਤੁਸੀਂ ਇਹਨਾਂ ਨੂੰ।
ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਦੇ ਸਕਦੇ ਹਾਂ, ਵੀ ਜੇ ਤੁਸੀਂ ਟੈਸਟ ਤਾਂ ਕਰਵਾ ਲਓ, ਪਤਾ ਤਾਂ ਲੱਗੇ, ਆਪਾਂ ਇਲਾਜ ਵੀ ਫ੍ਰੀ ਕਰ ਦਾਂਗੇ, ਹੋਰ ਕੀ ਕਰ ਸਕਦੇ ਹਾਂ, ਠੀਕ ਹੈ ਨਾ, ਜਿੰਨਾ ਆਪਾਂ ਕਰ ਸਕਦੇ ਹਾਂ। ਹੋਰ ਜੇ ਮੰਨ ਲਓ 50 ਮਰੀਜ਼ਾਂ ਕੋਲੋਂ ਲੈਂਦੇ, ਇੱਕ ਫ੍ਰੀ ਵੀ ਕਰ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਵਾਹਿਗੁਰੂ ਦੀ।
ਅੱਛਾ ਡਾਕਟਰ ਸਾਹਿਬ, ਤੁਸੀਂ ਇੱਕ ਕੰਡੀਸ਼ਨ ਵੀ ਰੱਖੀ ਹੋਈ ਹੈ ਫ੍ਰੀ ਵਾਲੀ, ਕਿਹੜੇ ਕਿਹੜੇ ਲੋਕਾਂ ਦਾ ਤੁਸੀਂ ਫ੍ਰੀ ਇਲਾਜ ਇੱਥੇ ਕਰਦੇ ਹੋ?
ਕੰਡੀਸ਼ਨ ਆਪਣੀ ਹੈ ਜੀ, ਇੱਕ ਤਾਂ ਅੱਤ ਦਾ ਲੋੜਵੰਦ ਹੋਵੇ ਬੰਦਾ, ਜਿਹੜਾ ਦਵਾਈ ਨਹੀਂ ਲੈ ਸਕਦਾ ਹੋਵੇ, ਉਹ ਜਿਹੜਾ ਲੋੜਵੰਦ ਹੈ ਆ ਕੇ ਦੱਸੇ ਨਾ, ਜਣਾ ਖਣਾ ਹੀ ਕਈ ਵਾਰ ਕਹਿ ਦਿੰਦਾ ਮੈਨੂੰ ਵੀ ਲੋੜ ਹੈ ਜੀ।
ਠੀਕ ਹੈ,
ਬਾਕੀ ਫਰੀਡਮ ਫਾਈਟਰ ਦੇ ਪਰਿਵਾਰਾਂ ਦਾ ਬਿਲਕੁਲ ਇਲਾਜ ਫ੍ਰੀ ਕਰਦੇ ਹਾਂ, ਦੇਸ਼ ਦੇ ਸ਼ਹੀਦ ਹੋਏ ਜਵਾਨਾਂ ਦੇ ਪਰਿਵਾਰਾਂ ਦਾ, ਕਿਸਾਨਾਂ ਦੇ ਸ਼ਹੀਦ ਹੋਏ ਪਰਿਵਾਰਾਂ ਦਾ ਤੇ ਜੋ 1984 ਵਾਲੇ ਸ਼ਹੀਦ ਉਹਨਾਂ ਦੇ ਪਰਿਵਾਰਾਂ ਦਾ ਇਲਾਜ ਆਪਣੇ ਵੱਲੋਂ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ।
ਠੀਕ ਹੈ,
ਜਾਂ ਕੋਈ ਉਹਦੇ ਵਿੱਚ 84 ਦੇ ਵਿੱਚ ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਜਿਹੜਾ ਵੀ ਕਿਸੇ ਨੂੰ ਆਪਣਿਆਂ ਨੂੰ ਸ਼ਹੀਦ ਮੰਨਦਾ, ਉਹਨਾਂ ਦਾ ਇਲਾਜ ਆਪਾਂ ਬਿਲਕੁਲ ਫ੍ਰੀ ਕਰਦੇ ਹਾਂ ਤੇ ਜਦੋਂ ਮਰਜ਼ੀ ਉਹਦਾ ਪਰਿਵਾਰ ਆ ਕੇ ਆਪਣੇ ਤੋਂ ਇਲਾਜ ਕਰਵਾ ਸਕਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ
ਠੀਕ ਹੈ ਜੀ।
ਜੀ ਜੀ। ਅੱਛਾ, ਇਹ ਕਹਿੰਦੇ ਵੀ 20 ਮਿੰਟਾਂ ਦੇ ਵਿੱਚ ਹੀ ਫਰਕ ਪੈ ਗਿਆ। ਇਸ ਤਰ੍ਹਾਂ ਦਾ 20 ਮਿੰਟਾਂ ਵਾਲਾ ਮੈਂ ਹਮੇਸ਼ਾ ਹੀ ਤੁਹਾਡੇ ਕੋਲੋਂ ਪੁੱਛਦਾ ਕਿ ਇਹ ਨੁਸਖਾ ਤੁਹਾਡੇ ਕੋਲ ਆਇਆ ਕਿੱਥੋਂ, ਕਿਵੇਂ ਨੁਸਖਾ ਬਣਾਇਆ? ਸਾਰੇ ਲੋਕ ਸਾਰੀ ਦੁਨੀਆ 'ਚੋਂ ਧੱਕੇ ਧੌਲੇ ਖਾ ਕੇ, ਬੜੇ ਤਸੱਲੀ ਨਾਲ ਧੱਕੇ ਖਾ ਕੇ ਤੁਹਾਡੇ ਕੋਲ ਪਹੁੰਚਦੇ ਨੇ।
ਇਹ ਇੱਦਾਂ ਹੈ ਜੀ, ਇਹ ਨਾ ਪੁਰਾਣੇ ਬਜ਼ੁਰਗਾਂ ਦੀਆਂ, ਸਾਡੇ ਬਜ਼ੁਰਗਾਂ ਦੀਆਂ ਮਿਹਨਤਾਂ ਤੇ ਉਹਦੀਆਂ ਦਾਤੇ ਦੀਆਂ ਰਹਿਮਤਾਂ ਦੇ ਨਾਲ ਆ।
ਜੀ ਜੀ,
ਇਹ ਹੋ ਸਕਦਾ ਵੀ ਹੋਰਾਂ ਲੋਕਾਂ ਕੋਲ ਵੀ ਇਹ ਚੀਜ਼ ਹੋਵੇ, ਪਰ ਅੱਜ ਤੱਕ ਤਾਂ ਮੈਂ ਵੇਖਿਆ ਨਹੀਂ।
ਠੀਕ ਹੈ,
ਜੋ ਕੁਛ ਹੈਗਾ ਉਹ ਵਾਹਿਗੁਰੂ ਨੇ ਸਾਨੂੰ ਹੀ ਬਖਸ਼ਿਆ ਤੇ ਆਪਾਂ ਉਹਦਾ ਇਹ ਨਜਾਇਜ਼ ਫਾਇਦਾ ਨਹੀਂ ਉਠਾਉਂਦੇ।
ਠੀਕ ਹੈ, ਠੀਕ ਹੈ,
ਜਿਹੜਾ ਲੋੜਵੰਦ ਹੈ ਉਹਦਾ ਫ੍ਰੀ ਕਰ ਦਿੰਦੇ ਹਾਂ, ਜਿਹੜਾ ਪੈਸੇ ਵਾਲਾ ਉਹ ਤੋਂ ਪੈਸੇ ਚਾਰ ਲੈ ਲਈਦੇ ਆ।
ਠੀਕ ਹੈ, ਠੀਕ ਹੈ
ਤੇ ਇਸ ਤਰੀਕੇ ਨਾਲ ਆਪਾਂ ਸਾਰਿਆਂ ਦਾ ਹੀ ਇਹ ਕੰਮ ਕਰਨਾ, ਜਿੰਨੇ ਜੋਗੇ ਆਪਾਂ ਹੈਗੇ, ਜਿੰਨੇ ਵਾਹਿਗੁਰੂ ਸਮਰੱਥਾ ਬਖਸ਼ੇ, ਤੇ ਸਾਰਿਆਂ ਨੂੰ ਆਪਾਂ ਕਹਿੰਦੇ ਵੀ ਸਾਰਿਆਂ ਦੀ ਪਹੁੰਚ ਰਹੀਏ ਵੀ ਉਹ ਸਾਡੀ ਪਹੁੰਚ ਪਰ ਦੱਸੇ ਆਣ ਕੇ ਬੰਦਾ ਵੀ ਮੈਂ ਆ ਇੰਨੇ ਕੁ ਜੋਗਾ ਹੈਗਾ, ਆਪਾਂ ਓਨੇ ਜੋਗੇ ਹਾਜ਼ਰ ਆ, ਕੋਈ ਪ੍ਰੋਬਲਮ ਨਹੀਂ।
ਜੀ ਜੀ, ਠੀਕ ਹੈ, ਹਾਜ਼ਰ ਜੀ ਜੀ। ਅੱਛਾ ਡਾਕਟਰ ਸਾਹਿਬ, ਪਹਿਲੀ ਵਾਰ 'ਚ ਇਹਨਾਂ ਨੂੰ 20 ਮਿੰਟ ਬਾਅਦ ਕਿੰਨਾ ਫਰਕ ਪੈ ਗਿਆ ਸੀ ਤੁਹਾਡੇ ਮੁਤਾਬਕ? ਚਲੋ ਤਾਂ ਦੱਸ ਰਹੇ ਸੀ ਕਿ ਹੁਣ ਤਾਂ ਕਹਿੰਦਾ ਮੈਂ ਸ਼ੀਸ਼ੇ ਤੋਂ ਪਾਰ ਵੀ ਦੇਖ ਲੈਂਦਾ।
ਹੁਣ ਉਹ ਜਿਹੜੀ 6/36 ਸੀ ਉਹ 6/9 ਹੋ ਗਈ।
ਹਾਂਜੀ,
ਠੀਕ ਹੈ ਜੀ, ਬਿਲਕੁਲ ਜੀ, 90% ਉਹਨੂੰ ਆਪਾਂ ਕਹਿ ਸਕਦੇ ਹਾਂ।
ਓਹੋ, ਯਾਨੀ ਕਿ 90% ਤੱਕ ਚਲੀ ਗਈ। ਹਾਂਜੀ
6/6 ਹੋ ਗਈ, 100% ਕਹਿ ਸਕਦੇ ਹਾਂ।
ਹਾਂਜੀ,
6/36 ਤੋਂ 6/9 ਹੋਣਾ ਕੋਈ ਛੋਟੀ ਜਿਹੀ ਗੱਲ ਨਹੀਂ।
ਨਹੀਂ ਬਹੁਤ ਵੱਡੀ ਹੈ ਜੀ
ਜਿਹੜੀ ਦੂਸਰੀ ਬਿਲਕੁਲ ਡੈਡ ਸੀ ਉਹਦੇ ਵਿੱਚੋਂ ਇਹਨਾਂ ਨੂੰ ਇੱਕ ਅੱਖਰ ਦਿਸਣ ਲੱਗ ਗਿਆ, ਸਿਰਫ ਓਨਲੀ 5 ਫੁੱਟ ਤੋਂ ਉਹਨਾਂ ਨੂੰ ਪਤਾ ਲੱਗ ਗਿਆ, ਵਿਜ਼ੀਬਿਲਟੀ ਆਉਣ ਲੱਗ ਗਈ।
ਵਿਜ਼ੀਬਿਲਟੀ ਆਉਣ ਲੱਗੀ।
ਹਾਂਜੀ, ਉਸ ਤੋਂ ਬਾਅਦ ਇਹਨੂੰ ਮੈਂ ਹੁਣ ਦਵਾਈ ਦਿੱਤੀ ਦੁਬਾਰਾ ਤੇ ਮੈਂ ਵੀ ਪੈਸੇ ਆਂਦੇ ਜੀ, ਪੈਸੇ ਤਾਂ ਮੇਰੇ ਕੋਲ ਹੈ ਨਹੀਂ। ਮੈਂ ਯਾਰ ਵਹਿਮ ਨਾ ਕਰ, ਮੈਂ ਫ੍ਰੀ ਕਰਾਂਗੇ ਤੇਰਾ ਇਲਾਜ, ਪਰ ਜੇ ਤੂੰ ਫੋਨ ਵੇਖਿਆ, ਮੋਬਾਇਲ ਵੇਖਿਆ, ਟੀਵੀ ਵੇਖਿਆ, ਉਹਦੇ ਘਰ ਵਾਲੀ ਨੂੰ ਵੀ ਕਿਹਾ ਤੇ ਮੈਨੂੰ ਦੱਸਣਾ, ਫਿਰ ਦਵਾਈ ਨਹੀਂ ਦਊਂ, ਕਿਸੇ ਕੀਮਤ 'ਤੇ ਨਹੀਂ ਦਊਂ, ਫ੍ਰੀ ਦੀ ਤਾਂ ਗੱਲ ਛੱਡੋ।
ਠੀਕ ਹੈ, ਜੀ ਜੀ, ਠੀਕ ਹੈ, ਠੀਕ ਹੈ,
ਠੀਕ ਹੈ, ਜਿਹੜਾ ਬੰਦਾ ਆਪਦਾ ਧਿਆਨ ਨਹੀਂ ਕਰਦਾ ਉਹਦੇ ਵਾਸਤੇ ਟਾਈਮ ਕੱਢਣਾ, ਉਹਦੇ ਵਾਸਤੇ ਦਵਾਈ ਫ੍ਰੀ ਦੇਣਾ, ਹਾਂ ਉਹ ਬਿਲਕੁਲ ਜਾਇਜ਼ ਗੱਲ ਨਹੀਂ ਹੈ।
ਪੱਲਿਓ ਪੈਸੇ ਲਾਉਣੇ ਓਬਵੀਅਸਲੀ ਗੱਲ ਹੈ ਜੀ ਜੀ। ਅੱਛਾ ਡਾਕਟਰ ਸਾਹਿਬ, ਇਦਾਂ ਦੇ ਜਿਹੜੇ ਮਰੀਜ਼ ਹੈਗੇ ਨੇ ਤੁਹਾਡੇ ਨਾਲ, ਜਿਹੜੀ ਸਾਡੀ ਵੀਡੀਓ ਦੇ ਜ਼ਰੀਏ ਪਹਿਲੀ ਵਾਰ ਤੁਹਾਡੇ ਨਾਲ ਜੁੜੇ ਨੇ, ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਹੱਲ ਤੁਸੀਂ ਲਗਭਗ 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 ਕਰ ਲੈਂਦੇ ਹੋ ਇੱਥੇ?
ਸਿਰਫ ਚਿੱਟੇ ਮੋਤੀਏ ਤੋਂ ਬਿਨਾਂ ਕੋਈ ਵੀ ਪੇਸ਼ੈਂਟ ਆ ਸਕਦਾ ਹੈ, ਜਿਵੇਂ ਕਿ ਗਲੂਕੋਮਾ ਹੋ ਗਿਆ, ਕਾਲਾ ਮੋਤੀਆਬਿੰਦ, ਪਰਦੇ ਕਮਜ਼ੋਰ ਹੋ ਗਏ, ਜਾਂ ਅੱਖਾਂ ਦੇ ਰਿਲੇਟਡ ਮੰਨ ਲਓ ਕੋਈ ਵੀ ਸਟਾਰਗਾਰਡ ਦੀ ਪ੍ਰੋਬਲਮ ਹੁੰਦੀ ਇੱਕ, ਜਾਂ ਦਿਨੋਂ ਦਿਨ ਕਿਸੇ ਵੀ ਕਾਰਨ ਬੰਦੇ ਦੀ ਰੋਸ਼ਨੀ ਘੱਟ ਜਾਂਦੀ, ਜਾਂ ਕਹਿ ਦਿੰਦੇ ਆ ਪਿੱਛੇ ਤੁਹਾਡੀ ਰੋਸ਼ਨੀ ਹੈ ਨਹੀਂ ਜੀ, ਜਾਂ ਲੈਂਜ ਨਹੀਂ ਪਾਉਂਦੇ ਜੀ, ਨਿਗਾਹ ਹੈ ਹੀ ਨਹੀਂ।
ਜਿਵੇਂ ਕਿ ਜੀ? ਠੀਕ ਹੈ, ਠੀਕ ਹੈ, ਹਾਂਜੀ ਹਾਂਜੀ,
ਇੰਨੇ ਕੁ ਮਰੀਜ਼ ਨੇ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ, ਜਿਨ੍ਹਾਂ ਦੇ ਫਿਰ ਦੁਬਾਰਾ ਵਾਹਿਗੁਰੂ ਦੀ ਕਿਰਪਾ ਸਦਕਾ ਨਿਗਾਹ ਆ ਜਾਂਦੀ ਆ। ਪਰ ਚਲੋ ਚੱਲਣੀ ਤਾਂ ਓਨਾ ਚਿਰ ਜਿੰਨਾ ਚਿਰ ਉਹਦੀ ਰਹਿਮਤ ਆ, ਪਰ ਫਿਰ ਵੀ ਬਹੁਤ ਵਧੀਆ ਮਰੀਜ਼ ਠੀਕ ਹੋ ਜਾਂਦੇ ਆ।
ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਹਾਡੇ ਨਾਲ ਰਾਬਤਾ ਕਰਨ ਦਾ ਕਿਵੇਂ ਰਹਿੰਦਾ, ਮਿਲ ਕਿਵੇਂ ਸਕਦੇ ਨੇ ਤੁਹਾਨੂੰ ਮਰੀਜ਼ ਜਿਹੜੇ ਇਸ ਵੇਲੇ ਦੇਖ ਰਹੇ ਨੇ ਵੀਡੀਓ 'ਚ?
ਸ਼ਾਮ ਨੂੰ ਨਾ ਜੋ ਦੋ ਸਾਡੇ ਨੰਬਰ ਨੇ ਉਹ ਤੁਹਾਨੂੰ ਮੈਂ ਦੇ ਦੂੰਗਾ, ਉਹ ਤੁਸੀਂ ਚਲਾ ਸਕਦੇ। ਉਹਨਾਂ ਦੇ ਜ਼ਰੀਏ ਫੋਨ ਕਰਕੇ ਸ਼ਾਮ ਨੂੰ 6 ਤੋਂ 8 ਵਜੇ ਉਹ ਫੋਨ 2 ਘੰਟੇ ਖੁੱਲ੍ਹਦਾ। ਠੀਕ ਹੈ, ਉਹ ਜਦੋਂ ਕੰਟੈਕਟ ਕਰਕੇ ਟਾਈਮ ਲੈ ਕੇ ਆ ਸਕਦੇ। ਪਲੀਜ਼ ਬਿਨਾਂ ਟਾਈਮ ਤੋਂ ਨਾ ਆਇਓ, ਕਿਉਂ ਅਸੀਂ ਵੀ ਹੋਰ ਵੀ ਕੰਮ ਧੰਦੇ ਘਰ ਦੇ ਵੀ ਕਰਨੇ ਹੁੰਦੇ ਅਤੇ ਖੇਤ ਦੇ ਵੀ ਕਰਨੇ ਹੁੰਦੇ ਆ, ਅਤੇ ਇਸ ਕਰਕੇ ਆਪਾਂ ਇਹ ਕਹਿੰਦੇ ਹਾਂ ਵੀ ਅਗਲੇ ਦਾ ਵੀ ਸਮਾਂ ਖਰਾਬ ਨਾ ਹੋਵੇ ਅਤੇ ਆਪਣਾ ਵੀ ਸਮਾਂ ਜੋ ਹੈ ਉਹਨੂੰ ਸਹੀ ਤਰੀਕੇ ਲਾਇਆ ਜਾਵੇ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਵਿਕਰਮਜੀਤ ਸਿੰਘ ਵਿਰਕ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇਸ ਸੈਂਟਰ ਦੇ ਵਿੱਚ ਲੋੜਵੰਦ ਪਰਿਵਾਰਾਂ ਦਾ ਜਿਹੜਾ ਇਲਾਜ ਹੈਗਾ, ਲੋੜਵੰਦ ਮਰੀਜ਼ਾਂ ਦਾ ਜਿਹੜਾ ਇਲਾਜ ਹੈਗਾ, ਉਹ ਬਿਲਕੁਲ ਫ੍ਰੀ ਕੀਤਾ ਜਾਂਦਾ, ਕੋਈ ਇੱਕ ਸਿੰਗਲ ਪੈਸਾ ਵੀ ਉਹਨਾਂ ਕੋਲੋਂ ਜਿਹੜਾ ਨਹੀਂ ਲਈ ਜਾਂਦਾ। ਸੋ ਉਮੀਦ ਕਰਦੇ ਹਾਂ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਹੈਗੀਆਂ ਨੇ। ਚਿੱਟੇ ਮੋਤੀ ਨੂੰ ਛੱਡ ਕੇ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਉਹ ਹਰ ਤਰ੍ਹਾਂ ਦਾ ਮਰੀਜ਼ ਹੈਗਾ ਜਿਹੜਾ ਉਹ ਇੱਥੇ ਆ ਕੇ ਚਾਂਸ ਲੈ ਸਕਦਾ, ਚਾਹੇ ਅੱਖਾਂ ਐਕਸੀਡੈਂਟ ਕਰਕੇ ਡੈਮੇਜ ਹੋ ਗਈਆਂ ਹੋਣ ਜਾਂ ਫਿਰ ਸ਼ੂਗਰ ਕਰਕੇ ਉਹਨਾਂ ਦੀ ਅੱਖਾਂ ਦੇ ਵਿੱਚ ਪ੍ਰੋਬਲਮ ਆ ਗਈ ਹੋਵੇ, ਬੀਪੀ ਕਰਕੇ ਉਹਨਾਂ ਦੀ ਅੱਖਾਂ 'ਚ ਪ੍ਰੋਬਲਮ ਆ ਗਈ ਹੋਵੇ, ਜਾਂ ਫਿਰ ਜਿਹੜਾ ਪ੍ਰੈਸ਼ਰ ਵਧਣ ਨਾਲ ਉਹਨਾਂ ਦੀਆਂ ਸਮੱਸਿਆਵਾਂ ਅੱਖਾਂ ਦੇ ਵਿੱਚ ਆ ਸਕਦੀਆਂ ਨੇ, ਕੋਈ ਵੀ ਆ ਕੇ ਇੱਥੇ ਚਾਂਸ ਲੈ ਸਕਦਾ ਹੈ। ਸੋ ਉਮੀਦ ਕਰਦਾ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।